ਹਾਂਜੀ, ਰਿਸ਼ਤਾ ਆਇਆ ਜਲੰਧਰ ਏਰੀਏ ਤੋਂ। ਰਾਜਪੂਤ ਸਿੱਖ ਕਾਸਟ ਹੈ ਜੀ ਇਹਨਾਂ ਦੀ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ ਤੇ ਹਾਈਟ ਹੈ ਜੀ ਪੰਜ ਪੰਜ ਹੈ। ਸਟੱਡੀ ਕੀਤੀ ਹੈ ਜੀ ਪਲੱਸ ਟੂ, ਪਲੱਸ ਟੂ ਮੈਡੀਕਲ ਨਾਲ ਕੀਤੀ ਹੋਈ ਹੈ ਲੜਕੀ ਦੀ। ਇਹ ਦੋ ਭੈਣਾਂ ਤੇ ਇੱਕ ਭਰਾ ਹੈ ਜੀ। ਦੋਨੇ ਭੈਣਾਂ ਇਹ ਕੈਨੇਡਾ ਦੇ ਵਿੱਚ ਪੀਆਰ ਨੇ। ਇਹ ਲੜਕੀ ਕੈਨੇਡਾ ਵਿੱਚ ਪੀਆਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਪੀਆਰ ਹੋਵੇ ਤੇ ਲੜਕੇ ਦੀ ਜਨਰਲ ਕਾਸਟ ਕੋਈ ਵੀ ਹੋਵੇ ਜੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦੀ ਫਾਈਲ ਨੰਬਰ ਹੈਗੀ ਜੀ ਸੱਤ ਸੌ ਤੇਤੀ, ਸੱਤ ਸੌ ਤੇਤੀ। ਤੁਸੀਂ ਸਾਨੂੰ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।